ਦੱਸਿਆ ਕਿ ਮੇਰੀ ਭੈਣ ਮੇਰੀ ਕਿਵੇਂ ਮਦਦ ਕਰਦੇ ਨੇ, ਆਰਥਿਕ ਤੌਰ ਤੇ ਵੀ ਮਦਦ ਕਰਦੇ ਨੇ। ਤਾਂ ਫਿਰ ਮੈਨੂੰ ਵੌਨ ਗੌਗ ਦਾ ਜੀਵਨ ਯਾਦ ਆਇਆ ਕਿ ਵੌਨ ਗੌਗ ਦਾ ਜਿਹੜਾ ਭਰਾ ਸੀ ਥੀਓ, ਥੀਓ ਆਪਣੇ ਭਰਾ ਦੀਆਂ ਪੇਂਟਿੰਗਾਂ ਤੋਂ ਇੰਨਾ ਖੁਸ਼ ਸੀ, ਇੰਨੀ ਉਹਦੀ ਮਦਦ ਕਰਨੀ ਚਾਹੁੰਦਾ ਸੀ ਕਿ ਕਈ ਸਾਲ ਉਹ ਪੈਸੇ ਨਾਲ ਉਹਦੀ ਮਦਦ ਕਰਦਾ ਰਿਹਾ। ਉਹਦੇ ਦੋਸਤ ਉਹਦਾ ਮਜ਼ਾਕ ਉਡਾਉਂਦੇ ਸੀ ਵੌਨ ਗੌਗ ਦਾ ਕਿ ਤੂੰ ਭਰਾ ਤੋਂ ਮਦਦ ਲੈਣਾ, ਪਰ ਭਰਾ ਨੂੰ ਯਕੀਨ ਸੀ ਕਿ ਮੇਰਾ ਭਰਾ ਬਹੁਤ ਵੱਡਾ ਪੇਂਟਰ ਹੈ। ਜਿਵੇਂ ਰੇਣੂਕਾ ਹੋਰਾਂ ਨੂੰ ਯਕੀਨ ਹੈ ਕਿ ਮੇਰਾ ਭਰਾ ਬਹੁਤ ਵੱਡਾ ਕਵੀ ਹੈ, ਬਹੁਤ ਵੱਡਾ ਪੇਂਟਰ ਹੈ, ਤਾਂ ਉਹਨਾਂ ਨੂੰ ਯਕੀਨ ਸੀ ਤੇ ਉਹ ਮਦਦ ਕਰਦੇ ਰਹੇ। ਮੈਂ ਕੁਝ ਲਿਖਣਾ ਚਾਹੁੰਦਾ ਸੀ, ਇਸ ਕਰਕੇ ਵੀ ਦੇਵ ਨੂੰ ਮਿਲਣ ਗਿਆ। ਦੇਵ ਦਾ ਜੀਵਨ ਮੈਨੂੰ ਆਕਰਸ਼ਿਤ ਕਰਦਾ ਸੀ। ਮੈਂ ਕਿਹਾ ਵੱਡੇ ਭਰਾ ਵਾਅਦਾ ਤਾਂ ਨਹੀਂ ਕਰੂੰ ਮੈਂ ਕਦੋਂ ਲਿਖੂੰਗਾ, ਪਰ ਮੈਂ ਲਿਖੂੰ ਜ਼ਰੂਰ ਤੇ ਮੈਂ ਉਹਦੀ ਤਿਆਰੀ ਕਰਦਾ ਰਹੂੰ ਹੌਲੀ ਹੌਲੀ। ਤੇ ਉਹਦੇ ਵਿੱਚ ਉਹਨਾਂ ਗੱਲਾਂ ਦੇ ਰਾਹੀਂ ਉਹ ਜਿਹੜੀ ਲਿਖਤ ਭਵਿੱਖ 'ਚ ਬਣ ਰਹੀ ਹੈ ਮੇਰੇ ਮਨ 'ਚ, ਸ਼ੋਪਲੇ ਜਿਹੀ ਉਹਨਾਂ ਦੀ ਭੈਣ ਵੀ ਸ਼ਾਮਲ ਹੋ ਗਈ। ਤੇ ਉਸ ਤਰ੍ਹਾਂ ਹੀ ਉਹਨਾਂ ਦੇ ਜੀਵਨ ਦੇ ਜਿਹੜੇ ਹੋਰ ਪਾਤਰ ਨੇ, ਜੋ ਵੀ ਉਹਨੇ ਮੇਰੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਉਹ ਸਾਰੇ ਪਾਤਰ ਮੇਰੇ ਸਾਹਮਣੇ ਉੱਠੇ। ਤੇ ਜਿਹੜਾ ਮੇਰੀ ਸ਼ੰਕਾ ਸੀ ਕਿ ਦੇਵ ਛੇਤੀ ਨਾ ਤੁਰ ਜਾਵੇ, ਉਹ ਗੱਲ ਸੱਚੀ ਸਿੱਧ ਹੋਈ। ਮੈਂ ਉਹਨਾਂ ਨੂੰ ਆਪਣੇ ਬੇਟੇ ਦੀ ਸ਼ਾਦੀ ਦੇ ਵਿੱਚ ਆਮੰਤਰਿਤ ਕੀਤਾ ਸੀ, ਰੇਣੂਕਾ ਹੋਰਾਂ ਨੂੰ ਵੀ ਕੀਤਾ ਸੀ, ਤੇ ਉਹ ਸ਼ਾਦੀ ਤੱਕ ਨਹੀਂ ਉਡੀਕ ਕਰ ਸਕੇ, ਪਹਿਲਾਂ ਚਲੇ ਗਏ। ਪਰ ਮੈਨੂੰ ਚੰਗਾ ਲੱਗਿਆ ਜਦੋਂ ਪਿਛਲੇ ਦਿਨੀ ਰੇਣੂਕਾ ਜੀ ਦਿੱਲੀ ਤੋਂ ਚੱਲ ਕੇ ਮੋਹਾਲੀ ਉਸ ਸ਼ਾਦੀ ਸ਼ਾਮਲ ਹੋਏ, ਤਾਂ ਮੈਨੂੰ ਕਿਤੇ ਨਾ ਕਿਤੇ ਨਾਲ ਨਾਲ ਦਿਖਾਈ ਦੇ ਰਿਹਾ ਸੀ ਵੀ ਦੇਵ ਵੀ ਇਹਨਾਂ ਦੇ ਨਾਲ ਤੁਰ ਰਿਹਾ। ਸ਼ੁਕਰੀਆ।
ਪਹਿਲੀ ਵਾਰ 2020 'ਚ ਜਦੋਂ ਮੈਨੂੰ ਟਾਹਾਂ ਪੁਰਸਕਾਰ ਮਿਲਿਆ, ਇੱਕ ਫੋਨ ਆਇਆ, ਵਧਾਈ ਦੇਣ ਤੋਂ ਬਾਅਦ ਕਹਿੰਦਾ ਕਿ ਸਾਹਿਬ, ਮੈਂ ਦੇਵ ਬੋਲ ਰਿਹਾ। ਮੈਂ ਕਿਹਾ, ਸਰ, ਕਿੱਥੋਂ ਬੋਲ ਰਹੇ ਹੋ? ਤੇ ਫਿਰ ਹੱਸ ਕੇ ਕਹਿੰਦੇ, ਬੜੀ ਦੂਰੋਂ ਬੋਲ ਰਿਹਾ। ਅੱਛਾ, ਸਵਿਟਜ਼ਰਲੈਂਡ ਵੀ ਹੋ? ਹਾਂ। ਤੇ ਇਹ ਮਤਲਬ ਵਧਾਈ ਦੇਣ ਵਾਲੇ ਫੋਨ ਬੜੇ ਛੋਟੇ ਛੋਟੇ ਹੁੰਦੇ ਆ, ਤੇ ਇਹ ਬਹੁਤ ਲੰਬਾ ਫੋਨ ਸੀ, ਬਹੁਤ ਗੱਲਬਾਤ ਹੋਈ। ਤੇ ਬਾਅਦ 'ਚ ਫੋਨ ਜਦੋਂ ਉਹਨਾਂ ਨੇ ਰੱਖਿਆ, ਮੈਨੂੰ ਲੱਗਿਆ ਇਹ ਦੂਰੋਂ ਨਹੀਂ, ਇਹ ਤਾਂ ਕਿਤੇ ਬਹੁਤ ਨੇੜਿਓਂ ਬੋਲ ਰਿਹਾ ਬੰਦਾ, ਉਹ ਅੰਦਰੋਂ ਜੋ ਬੋਲਦਾ ਹੈ, ਉਹ ਇਸ ਤਰ੍ਹਾਂ ਦਾ ਇਨਸਾਨ ਸੀ। ਫਿਰ ਇੱਕ ਵਾਰੀ ਜਦੋਂ ਇੱਥੇ ਆਉਣਾ ਸੀ, ਧੁੱਪ ਦੀ ਮਹਿਫਿਲ ਵਾਸਤੇ ਉਹਨਾਂ ਨੇ ਫੋਨ ਕੀਤਾ, ਦਿੱਲੀ ਆਏਗਾ? ਹਾਂ, ਮੈਂ ਜ਼ਰੂਰ ਆਊਂਗਾ ਜੀ, ਮੇਰੀ ਤਾਂ ਕਿਤਾਬ ਦਾ ਦੂਜਾ ਐਡੀਸ਼ਨ ਵੀ ਆਇਆ ਤੇ ਮੈਂ ਆਉਣਾ। ਫਿਰ ਇੱਥੇ ਮਿਲੇ ਤੇ ਹਾਂ, ਯਾਦ ਹੈ ਤੈਨੂੰ, ਆਪਣੀ ਗੱਲ ਹੋਈ ਸੀ ਫੋਨ ਤੇ? ਮੈਂ ਜੀ ਉਹੀ ਯਾਦ ਹੈ ਮੈਨੂੰ ਸਿਰਫ। ਤੇ ਉੱਥੇ ਫਿਰ ਅਸੀਂ ਪਾਸੇ ਕੁਰਸੀਆਂ ਲੈ ਕੇ ਬਹਿ ਗਏ, ਉੱਥੇ ਗੱਲਬਾਤ ਕੀਤੀ। ਸ਼ਾਮ ਨੂੰ ਜਾਂਦੇ ਹੋਏ ਤੇ ਕਹਿੰਦੇ, ਮੈਂ ਕਿਹਾ ਮੈਂ ਚੱਲਿਆ ਹੁਣ ਵਾਪਸ ਜਾਣਾ। ਅੱਛਾ, ਵਾਪਸ ਚੱਲਿਆ, ਠੀਕ ਹੈ, ਕਹਿੰਦਾ ਵਧੀਆ ਗੱਲਬਾਤ ਹੋ ਗਈ। ਜੇ ਅੱਜ ਦੇਵ ਹੁੰਦਾ ਤਾਂ ਉਹਨੇ ਅੱਜ ਵੀ ਕਹਿਣਾ ਸੀ, ਹਾਂ, ਵਧੀਆ ਗੱਲਬਾਤ ਹੋ ਰਹੀ ਹੈ, ਤੁਸੀਂ ਦਿਲੋਂ ਯਾਦ ਕਰ ਰਹੇ ਹੋ। ਤੇ ਹੁਣ ਮੰਜੂ ਓਬਰਾਏ ਜੀ।
And I pay my homage to him. Thank you.
ਦੇਵ ਦੀਆਂ ਹਸਤੀਆਂ ਨੂੰ ਜੱਫੀ ਪਾਉਣ ਨੂੰ ਦਿਲ ਕਰਦਾ ਹੈਗਾ। ਤੇ ਉਹ ਦੋਸਤਾਂ ਨਹੀਂ ਰਿਹਾ, ਪਰ ਉਹਦਾ ਹੈਗਾ। ਤੇ ਉਹ ਗੀਤ ਬਾਰ-ਬਾਰ ਮੇਰੇ ਜ਼ਿਹਨ 'ਚ ਆ ਰਿਹਾ ਜਿਹੜਾ ਬਹੁਤ ਪਿਆਰਾ ਵੀ ਗੀਤ ਹੈ ਤੇ ਸੈਡ ਵੀ ਗੀਤ ਹੈ। ਨੀ ਮੈਂ ਕੁੱਜੇ ਵਿੱਚ ਆਵਾਂਗਾ ਸੁਆਹ ਬਣ ਕੇ, ਉਹਨੇ ਲਿਖਿਆ। ਅਸੀਂ ਬਹੁਤ, ਮੇਰਾ ਪਿੰਡ ਵੀ ਉਹਦੇ ਨੇੜੇ ਹੀ ਹੈ, ਮੈਂ ਗੁੱਜਰਵਾਲ ਤੋਂ ਹਾਂ ਤੇ ਉਹ ਤਾਂ ਨਾ ਉਹ ਉੱਥੇ ਜ਼ਿਆਦਾ ਰਿਹਾ ਨਾ ਮੈਂ ਵੀ ਰਿਹਾ। ਤੇ ਮਿਲੇ ਅਸੀਂ ਸੀਗੇ ਬੰਬਈ। ਉਦੋਂ ਪੋਇਟ ਵੀ ਨਹੀਂ ਸੀਗਾ ਨਾ ਪੇਂਟਰ ਸੀਗਾ, ਤੇ ਸ਼ਾਇਦ ਉਹ ਐਕਟਰ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਉਦੋਂ, ਪਰ ਉਹਨੇ ਦੇਖਿਆ ਕਿ ਉਹ ਬੰਬਈ ਦੀ ਜਿਹੜੀ ਜ਼ਿੰਦਗੀ ਹੈ ਉਹ ਉਹਦੇ ਸੂਟ ਨਹੀਂ ਕਰਦੀ ਸੀਗੀ। ਉਹ ਕਦੇ ਐਕਟਰ ਫਿਰ ਨਹੀਂ ਬਣਿਆ। ਫਿਰ ਉਹ ਲਿਖਣ ਲੱਗਿਆ। ਜਦੋਂ ਸਭ ਤੋਂ ਪਹਿਲੀ ਉਹਦੀ ਕਵਿਤਾ ਜਦੋਂ ਛਪੀ, ਉਹ ਵੀ ਮੈਂ ਦੇਖੀ ਪਹਿਲਾਂ ਉਹਦੇ ਆਰਸੀ 'ਚ ਪਹਿਲੀ ਵਾਰੀ ਛਾਪੀ ਹੋਈ। ਤੇ ਅਸੀਂ ਉਹ ਤਾਜ ਦੇ ਕੋਲੇ ਖੜ੍ਹੇ ਸੀ ਜਦੋਂ ਮੈਂ ਉਹਨੂੰ ਦੱਸਿਆ, ਮੈਂ ਕਿਹਾ ਦੇਖ ਤੇਰੀ ਕਵਿਤਾ ਛਪ ਗਈ ਹੈਗੀ ਹੈ ਪਹਿਲੀ ਵਾਰੀ। ਬਹੁਤ ਖੁਸ਼ ਹੋਇਆ ਸੀ ਉਹ ਦੇਖ ਕੇ। ਉਸ ਤੋਂ ਬਾਅਦ। ਫਿਰ ਉਹ ਆ ਗਿਆ ਸੀ ਪੰਜਾਬ, ਆ ਗਿਆ ਸੀ, ਫਿਰ ਆਇਆ ਬੰਬਈ। ਉਦੋਂ ਫਿਰ ਉਹ ਪੋਇਟਰੀ ਤਾਂ ਕਰਦਾ ਹੀ ਸੀਗਾ, ਪਰ ਪੇਂਟਿੰਗ ਵੱਲ ਜ਼ਿਆਦਾ ਸੀਗਾ। ਤੇ ਅਸੀਂ ਬਹੁਤ ਕੋਸ਼ਿਸ਼ ਕਰਦੇ ਰਹੇ ਕਿ ਉਹਦੀ ਐਗਜ਼ੀਬਿਸ਼ਨ ਲੱਗ ਜਾਏ। ਜਹਾਂਗੀਰ ਵਗੈਰਾ 'ਚ ਤਾਂ ਕਦੇ ਜਗ੍ਹਾ ਮਿਲਦੀ ਨਹੀਂ ਸੀਗੀ। ਫਿਰ ਅਸੀਂ ਦੂਜੀ ਇੱਕ ਜਗ੍ਹਾ ਸੀਗੀ ਸਿਮਰੋਜ਼ਾ ਆਰਟ ਗੈਲਰੀ, ਉੱਥੇ ਜਗ੍ਹਾ ਮਿਲ ਗਈ ਸੀ ਸਾਨੂੰ। ਤੇ ਜਿਹੜੀ ਤੇਜ਼ੀ ਨਾਲ ਇਹਨੇ ਪੇਂਟਿੰਗਾਂ ਬਣਾਈਆਂ, ਮੈਂ ਤਾਂ ਹੈਰਾਨ ਰਹਿ ਗਿਆ। ਅਸੀਂ ਇੱਕ ਛੋਟੇ ਜਿਹੇ ਕਮਰੇ 'ਚ ਰਹਿੰਦੇ ਸੀਗੇ, ਤੇ ਮੈਂ ਜਦੋਂ ਸ਼ਾਮ ਨੂੰ ਆਉਣਾ ਨਾ ਕੰਮ ਤੋਂ, ਤੇ ਪੂਰਾ ਨੰਗਾ ਹੁੰਦਾ ਸੀ, ਇੱਕ ਚੱਡੀ ਛੋਟੀ ਜਿਹੀ ਪਾਈ ਹੁੰਦੀ ਸੀ। ਇਹਦੇ ਪੇਂਟ ਕਰਨ ਦਾ ਅੰਦਾਜ਼ ਅਲੱਗ ਸੀਗਾ। ਜਿਵੇਂ ਅਸੀਂ ਸੋਚਦੇ ਹਾਂ ਕਿ ਵੈਨ ਗਾਗ ਵਗੈਰਾ ਬਾਰੇ ਤੁਸੀਂ ਪੜ੍ਹਦੇ ਹਾਂ ਤੇ ਦੇਖਦੇ ਹਾਂ ਕਿ ਉਹ ਈਜ਼ਲ 'ਤੇ ਲਿਖਦੇ ਨੇ, ਉਹ ਇਸ ਤਰ੍ਹਾਂ ਕੁਛ ਨਹੀਂ ਕਰਦਾ ਸੀਗਾ। ਉਹ ਪੱਬਾਂ ਭਾਰ ਬਹਿ ਕੇ ਚੱਡੀ ਪਾਈ ਹੁੰਦੀ ਸੀ ਤੇ ਉਹ ਪੇਂਟ ਬਣਾਈ ਜਾਂਦਾ ਸੀ। ਔਰ ਇਹ ਇੱਕ ਦਿਨ ਦੇ ਵਿੱਚ ਉਹਨੇ ਤਿੰਨ ਤਿੰਨ ਚਾਰ ਚਾਰ ਪੇਂਟਿੰਗਾਂ ਬਣਾ ਕੇ ਰੱਖ ਦਿੱਤੀਆਂ, ਕਿਉਂਕਿ ਉਹਨੂੰ ਸੀਗਾ ਕਿ ਹੁਣ ਚਲੋ ਮੇਰੀ ਲੱਗੇਗੀ ਤੇ ਮੇਰੇ ਕੋਲ ਪੇਂਟਿੰਗਾਂ ਹੋਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਨਹੀਂ ਸੀਗਾ। ਫਿਰ ਖੈਰ ਮਿਲਦੇ ਰਹੇ ਅਸੀਂ, ਸਾਲਾਂ ਸਾਲ ਨਹੀਂ ਵੀ ਮਿਲੇ, ਪਰ ਉਹਦੀ ਦੋਸਤੀ ਤੇ ਉਹ ਕਮਾਲ ਦਾ ਬੰਦਾ ਸੀਗਾ। ਪਹਿਲੀ ਮੁਲਾਕਾਤ ਦੇ ਵਿੱਚ ਹੀ ਉਹਨੇ ਆਪਣੀ ਜ਼ਿੰਦਗੀ ਦਾ ਸਾਰਾ ਕੁਝ ਖੋਲ੍ਹ ਕੇ ਰੱਖ ਦਿੰਦਾ ਸੀ। ਕਦੇ ਉਹਨੇ ਕੁਝ ਲੁਕਾਇਆ ਨਹੀਂ ਸੀਗਾ। ਮੈਂ ਨਹੀਂ ਕਰ ਸਕਦਾ ਹੈਗਾ, ਸ਼ਾਇਦ ਤੁਸੀਂ ਵੀ ਨਹੀਂ ਕਰ ਸਕਦੇ ਹੋ, ਪਰ ਉਹ ਕਦੇ ਇਸ ਤਰ੍ਹਾਂ ਨਹੀਂ ਕਰਦਾ ਸੀਗਾ ਕਿ ਉਹਨੇ ਕੋਈ ਚੀਜ਼ ਲੁਕੋਈ ਹੋਵੇ। ਬਹੁਤ ਹੀ ਪਿਆਰਾ ਬੰਦਾ ਸੀਗਾ। ਜੇ ਉਹ ਇੰਨੀਆਂ ਸਾਰੀਆਂ ਕਿਤਾਬਾਂ ਨਾ ਵੀ ਲਿਖਦਾ, ਇੰਨੀਆਂ ਸੋਹਣੀਆਂ ਪੇਂਟਿੰਗਾਂ, ਸੱਚੀ ਸੁੱਚੀ ਤੇ ਡੂੰਘੀਆਂ ਕਵਿਤਾਵਾਂ ਵੀ ਨਾ ਲਿਖਦਾ, ਉਹ ਫਿਰ ਵੀ ਮੇਰਾ ਬਹੁਤ ਹੀ ਪਿਆਰਾ ਦੋਸਤ ਹੋਣਾ ਸੀਗਾ। ਚਲੋ ਬਹੁਤ, ਤੇ ਲਾਸਟ ਦੇ ਵਿੱਚ ਮੈਂ ਡਾਕਟਰ ਰੇਣੂਕਾ ਸਿੰਘ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਪਤਾ ਕੀਤਾ, ਕਿਉਂਕਿ ਮੈਂ ਉੱਥੇ ਬੰਬੇ 'ਚ ਲੱਭਦਾ ਰਿਹਾ, ਮੈਂ ਕਿਸੇ ਨਾਲ ਅਫਸੋਸ ਕਰਾਂ। ਪਹਿਲਾਂ ਸੁਖਬੀਰ ਹੋਣਾਂ ਨੂੰ ਮਿਲਦੇ ਸੀਗੇ, ਪਰ ਸੁਖਬੀਰ ਹੋਣੀ ਰਹੇ ਨਹੀਂ ਹੁਣ, ਤੇ ਕਿਸੇ ਨਾਲ ਅਫਸੋਸ ਵੀ ਨਹੀਂ ਕਰ ਸਕਦਾ ਸੀਗਾ ਮੈਂ। ਤੁਸੀਂ ਮੈਨੂੰ ਦੱਸਿਆ, ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ।
Thank you.
ਹਾਂਜੀ, thank you.
ਤੇ ਅੱਡ ਅੱਡ ਕੋਨਿਆਂ ਤੋਂ ਇੱਥੇ ਪਹੁੰਚੇ ਨੇ। ਕਿਸੇ ਵਿਦਵਾਨ ਸਾਥੀ ਦਾ ਜੇ ਨਾਮ ਮੈਂ ਨਾ ਲੈ ਸਕਿਆ ਹੋਵਾਂ,
ਕਿਸੇ ਹੋਰ ਨੇ ਬੋਲਣਾ? ਮੈਂ ਦੋ ਲਾਈਨ ਬੋਲ। ਹਾਂ, ਆ ਜਾਓ।
ਆਓ।
ਤੇ ਬੈਠੀ। ਉਹ ਚੁੱਪ ਚਪੀਤੇ ਚਲਾ ਗਿਆ। ਬਸ।
ਉਹ ਬੈਠ ਗਏ ਨਾ, ਬੈਠ ਬੈਠ।
ਸਿਲਸਿਲੇ ਵਿੱਚ ਜੰਮੂ ਹਨ, ਉਹਨਾਂ ਨੇ ਮੈਸੇਜ ਭੇਜਿਆ ਹੈ, ਉਹ ਮੈਂ ਪੜ੍ਹ ਕੇ ਸੁਣਾ ਦਿੰਦਾ। ਅੱਜ ਅਸੀਂ ਅੰਤਰਰਾਸ਼ਟਰੀ ਪ੍ਰਸਿੱਧੀ ਦੇ ਪੇਂਟਰ ਅਤੇ ਪੰਜਾਬੀ ਦੇ ਸਿਰਮੌਰ ਕਵੀ ਦੇਵ ਨੂੰ ਯਾਦ ਕਰਨ ਲਈ ਇਕੱਠੇ ਹੋਏ ਹਾਂ। ਮੇਰੀ ਦੇਵ ਨਾਲ ਪਹਿਲੀ ਮੁਲਾਕਾਤ ਕੋਈ 2.5 ਕੁ ਦਹਾਕੇ ਪਹਿਲਾਂ ਦਿੱਲੀ ਦੇ ਇੰਡੀਆ ਇੰਟਰਨੈਸ਼ਨਲ ਸੈਂਟਰ ਵਿੱਚ ਹੋਈ ਸੀ। ਇਸ ਮੁਲਾਕਾਤ ਵਿੱਚ ਡਾਕਟਰ ਸਤਿੰਦਰ ਸਿੰਘ ਨੂਰ, ਸੁਰਜੀਤ ਪਾਤਰ, ਅਮਰਜੀਤ ਗਰੇਵਾਲ, ਦੇਵ, ਮੋਹਨ ਕਾਬਰੀ ਤੇ ਮੈਂ ਹਾਜ਼ਰ ਸਾਂ। ਪਹਿਲੀ ਨਜ਼ਰੇ ਦੇਵ ਮੈਨੂੰ ਬਹੁਤ ਰਿਜ਼ਰਵ ਇਨਸਾਨ ਲੱਗਾ ਸੀ, ਕਿਉਂਕਿ ਉਹ ਬਹੁਤ ਨਾਪ ਤੋਲ ਕੇ ਤੇ ਤਹਿਜ਼ੀਬ ਨਾਲ ਪੇਸ਼ ਆ ਰਿਹਾ ਸੀ। ਪਰ ਜਿਉਂ ਹੀ ਸ਼ਾਮ ਡੂੰਘੀ ਹੁੰਦੀ ਗਈ ਤਾਂ ਦੇਵ ਦਾ ਰੰਗ ਵੀ ਉਘੜਨ ਲੱਗ ਪਿਆ ਸੀ। ਮੈਨੂੰ ਅੱਜ ਵੀ ਯਾਦ ਹੈ, ਉਸਨੇ ਤੇ ਮੋਹਨ ਕਾਬਰੀ ਨੇ ਸਾਨੂੰ ਯੂਰਪ ਦੀਆਂ ਅਜਿਹੀਆਂ ਗੱਲਾਂ ਸੁਣਾਈਆਂ ਜਿਨ੍ਹਾਂ ਬਾਰੇ ਮੈਂ ਬਿਲਕੁਲ ਕੋਰਾ ਸਾਂ। ਉੱਥੋਂ ਦੀ ਤਹਿਜ਼ੀਬ ਬਾਰੇ, ਲੋਕਾਂ ਦੇ ਸੁਭਾਅ ਬਾਰੇ ਤੇ ਵਿਸ਼ੇਸ਼ ਕਰਕੇ ਹਿੱਪੀ ਕਲਚਰ ਬਾਰੇ ਬਹੁਤ ਕੁਝ ਸੁਣਨ ਨੂੰ ਮਿਲਿਆ। ਪਰ ਜਿਸ ਦੇਵ ਦੇ ਦਰਸ਼ਨ ਉਸ ਵੇਲੇ ਹੋਏ, ਸ਼ਾਇਦ ਉਸ ਦੇਵ ਨੂੰ ਬਹੁਤ ਘੱਟ ਲੋਕ ਜਾਣਦੇ ਹੋਣ ਜਾਂ ਕੇਵਲ ਉਸ ਦੇ ਨੇੜਲੇ ਸੰਬੰਧਾਂ ਬਾਰੇ ਹੀ ਜਾਣਦੇ ਹੋ ਸਕਦੇ ਹਨ। ਉਸ ਦੇ ਪ੍ਰੇਮ ਅਤੇ ਕਾਮ ਸੰਬੰਧੀ ਖੁੱਲ੍ਹੇ ਵਿਚਾਰ, ਪੇਂਟਿੰਗਸ ਦੀ ਦੁਨੀਆ ਅਤੇ ਦੁਨੀਆ ਦੇ ਮਹਾਨ ਪੇਂਟਰਾਂ ਦੇ ਜੀਵਨ ਬਾਰੇ ਜਾਣਕਾਰੀ ਆਦਿ ਮੇਰੇ ਲਈ ਬਹੁਤ ਅਦਭੁਤ ਸਨ। ਇੱਕ ਹੋਰ ਗੱਲ ਜਿਹੜੀ ਉਸ ਵਿੱਚ ਹੋਰਨਾਂ ਪ੍ਰਵਾਸੀ ਲੇਖਕਾਂ ਨਾਲੋਂ ਵੱਖਰੀ ਸੀ ਕਿ ਉਸ ਨੂੰ ਕਦੇ ਵੀ ਇਹ ਝੋਰਾ ਨਹੀਂ ਸੀ ਕਿ ਉਹ ਪੰਜਾਬ ਜਾਂ ਇੱਥੇ ਵਸਦੇ ਦੋਸਤਾਂ, ਮਿੱਤਰਾਂ, ਪਰਿਵਾਰਾਂ ਜਾਂ ਸਕੇ ਸੰਬੰਧੀਆਂ ਨੂੰ ਛੱਡ ਕੇ ਪਰਦੇਸੀ ਹੋ ਗਿਆ ਹੈ। ਸਗੋਂ ਉਹ ਸਾਰੀ ਦੁਨੀਆ ਨੂੰ ਆਪਣਾ ਘਰ ਸਮਝਦਾ ਸੀ। ਇਹੋ ਗੱਲਾਂ ਉਸ ਦੀਆਂ ਕਵਿਤਾਵਾਂ ਤੇ ਪੇਂਟਿੰਗਸ ਵਿੱਚੋਂ ਸਾਫ਼ ਪੜ੍ਹੀਆਂ ਜਾ ਸਕਦੀਆਂ ਹਨ। ਜਦੋਂ ਸ਼ਬਦਾਂਤ ਨੂੰ ਸਾਹਿਤ ਅਕਾਦਮੀ ਪੁਰਸਕਾਰ ਦੇਣ ਦਾ ਐਲਾਨ ਹੋਇਆ ਤਾਂ ਉਹ ਭਾਰਤ ਆਇਆ। ਮੈਂ, ਨੂਰ ਸਾਹਿਬ ਤੇ ਦੇਵ ਤਿੰਨੇ ਪ੍ਰੈਸ ਕਲੱਬ ਮਿਲੇ ਤਾਂ ਉਸ ਨੂੰ ਇਸ ਪੁਰਸਕਾਰ ਦਾ ਜੋ ਚਾਅ ਸੀ, ਉਸ ਚੋਂ ਉਸ ਦੀ ਸਾਰੀ ਫਿਲਾਸਫੀ ਦਾ ਦਵੰਦ ਵੀ ਸਮਝ ਆ ਗਿਆ ਸੀ। ਮੈਂ ਉਸ ਨੂੰ ਪੁੱਛਿਆ ਕਿ ਤੈਨੂੰ ਤਾਂ ਸਾਰਾ ਸੰਸਾਰ ਆਪਣਾ ਵਤਨ ਜਾਪਦਾ ਸੀ, ਫਿਰ ਭਾਰਤੀ ਸਨਮਾਨ ਤੋਂ ਇੰਨਾ ਖੁਸ਼ ਕਿਉਂ ਹੈ? ਤਾਂ ਉਸ ਕਿਹਾ ਸੀ, ਸਾਹਿਤ ਅਕਾਦਮੀ ਅਵਾਰਡ ਤਾਂ ਹਰ ਇੱਕ ਦਾ ਸੁਪਨਾ ਹੁੰਦਾ।
ਦੇਵ ਜਦ ਕਿਸੇ ਪੇਂਟਿੰਗ ਦੀ ਗੱਲ ਕਰ ਰਿਹਾ ਹੁੰਦਾ ਤਾਂ ਇੰਝ ਜਾਪਦਾ ਪੇਂਟਿੰਗਜ਼ ਰਾਹੀਂ ਵੀ ਕਵਿਤਾ ਕਹਿ ਰਿਹਾ ਹੋਵੇ, ਤੇ ਜਦ ਕਵਿਤਾ ਕਹਿੰਦਾ ਤਾਂ ਇੰਝ ਲੱਗਦਾ ਕਿ ਉਹ ਕੋਈ ਚਿੱਤਰ ਬਣਾ ਰਿਹਾ ਹੈ। ਉਸ ਦੀਆਂ ਗੱਲਾਂ ਵੀ ਸ਼ਾਇਰੀ ਵਰਗੀਆਂ ਸਨ। ਅੱਜ ਉਹ ਸਰੀਰਕ ਤੌਰ 'ਤੇ ਸਾਡੇ ਤੋਂ ਬਹੁਤ ਦੂਰ ਚਲਾ ਗਿਆ ਹੈ, ਪਰ ਆਪਣੀ ਸ਼ਾਇਰੀ ਤੇ ਚਿੱਤਰਾਂ ਰਾਹੀਂ ਹਮੇਸ਼ਾ ਸਾਡੇ ਚੇਤਿਆਂ ਵਿੱਚ ਵਸਿਆ ਰਹੇਗਾ। ਮੈਂ ਉਸ ਦੇ ਜਾਣ ਨੂੰ ਆਪਣਾ ਨਿੱਜੀ ਘਾਟਾ ਸਮਝਦਾ ਹੋਇਆ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਉਸ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਤੇ ਦੂਸਰਾ ਮੈਸੇਜ ਹੈ ਪ੍ਰੋਫੈਸਰ ਭਗਵਾਨ ਜੋਸ਼ ਹੋਰਾਂ ਵੱਲੋਂ, ਸਿਹਤ ਕਾਰਨਾਂ ਕਰਕੇ ਉਹ ਅੱਜ ਨਹੀਂ ਆ ਸਕੇ। ਪਿਆਰੇ ਦੇਵ ਨੂੰ ਸ਼ਰਧਾਂਜਲੀ। ਦੇਵ ਦੇ ਇੰਜ ਅਚਾਨਕ ਚਲੇ ਜਾਣ ਨਾਲ ਉਸ ਦੇ ਮਿੱਤਰਾਂ ਪਿਆਰਿਆਂ ਨੂੰ ਗਹਿਰੇ ਦੁੱਖ ਦਾ ਅਹਿਸਾਸ ਹੋਣਾ ਕੁਦਰਤੀ ਹੈ। ਆਪਣੇ ਪਿੱਛੇ ਉਹ ਓਨੀਆਂ ਹੀ ਯਾਦਾਂ ਛੱਡ ਗਿਆ ਹੈ ਜਿੰਨੀਆਂ ਉਸਨੇ ਆਪਣੀਆਂ ਪੇਂਟਿੰਗਸ ਤੇ ਕਵਿਤਾਵਾਂ ਪਿੱਛੇ ਛੱਡੀਆਂ ਹਨ। ਹਰ ਸਾਲ ਇਸ ਮੌਸਮ ਵਿੱਚ ਦੇਵ ਸਵਿਟਜ਼ਰਲੈਂਡ ਤੋਂ ਇੰਡੀਆ ਆ ਕੇ ਪ੍ਰੋਫੈਸਰ ਰੇਣੂਕਾ ਸਿੰਘ ਦੇ ਘਰ ਰਹਿੰਦਾ ਸੀ। ਜਦ ਵੀ ਅਸੀਂ ਇੰਡੀਆ ਇੰਟਰਨੈਸ਼ਨਲ ਸੈਂਟਰ ਲੰਚ ਲਈ ਜਾਂਦੇ ਸਾਂ ਤਾਂ ਉਸ ਵੇਲੇ ਉਸ ਨਾਲ ਲੰਬੇ ਸਮੇਂ ਤੋਂ ਚੱਲਦੀਆਂ ਰਹੀਆਂ ਗੱਲਾਂ ਬਾਤਾਂ ਜਾਰੀ ਰਹਿੰਦੀਆਂ ਸਨ। ਦੇਵ ਨਾਲ ਗੱਲ ਕਰਨਾ ਬੜਾ ਆਸਾਨ ਸੀ। ਮਿਲਣਸਾਰ ਹੀ ਗੱਲ ਸ਼ੁਰੂ ਹੋ ਜਾਂਦੀ। ਮਿਲਦਿਆਂ ਹੀ ਉਹ ਕਹਿੰਦਾ, ਤੂੰ ਇਸ ਵਾਰ ਫਿਰ ਸਵਿਟਜ਼ਰਲੈਂਡ ਨਹੀਂ ਆਇਆ, ਪਿਛਲੀ ਵਾਰ ਤੂੰ ਉੱਥੇ ਆ ਕੇ ਮੇਰੇ ਨਾਲ ਲੰਬੀਆਂ ਸੈਰਾਂ ਕਰਨ ਦਾ ਵਾਅਦਾ ਕੀਤਾ ਸੀ। ਤੇ ਫਿਰ ਗੱਲਬਾਤ ਦਾ ਲੰਬਾ ਸਿਲਸਿਲਾ ਸ਼ੁਰੂ ਹੋ ਜਾਂਦਾ। ਮੈਨੂੰ ਉਹ ਪਲ ਕਦੇ ਨਹੀਂ ਭੁੱਲੇਗਾ ਜਦੋਂ ਅਸੀਂ ਦੋਵੇਂ ਪਾਪਾ ਪ੍ਰੀਤਮ ਸਿੰਘ ਜੀ ਨੂੰ ਆਖਰੀ ਵਾਰ ਹਸਪਤਾਲ ਵਿੱਚ ਮਿਲਣ ਗਏ ਸਾਂ। ਉਹਨਾਂ ਨੂੰ ਮਿਲਣ ਤੋਂ ਬਾਅਦ ਬਹੁਤ ਦੇਰ ਤੱਕ ਅਸੀਂ ਚੁੱਪਚਾਪ ਇੱਕ ਦੂਸਰੇ ਵੱਲ ਦੇਖਦੇ ਰਹੇ ਤੇ ਕੁਝ ਵੀ ਬੋਲਣ ਤੋਂ ਝਿਜਕਦੇ ਰਹੇ। ਸਾਡੀਆਂ ਇਹਨਾਂ ਮੁਲਾਕਾਤਾਂ ਦੇ ਦੌਰਾਨ ਹੋਣ ਵਾਲੀਆਂ ਗੱਲਾਂ ਵਿੱਚੋਂ ਦੋ ਗੱਲਾਂ ਦਾ ਇੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ। ਇੱਕ ਵਾਰ ਗੱਲਾਂ ਦੇ ਦੌਰਾਨ ਮੈਂ ਅਚਾਨਕ ਦੇਵ ਨੂੰ ਪੁੱਛ ਲਿਆ, ਦੇਵ ਤੂੰ ਮੁੱਖ ਤੌਰ 'ਤੇ ਪੇਂਟਰ ਹੈ ਜਾਂ ਕਵੀ? ਅਚਾਨਕ ਉਹ ਗੱਲਾਂ ਦੀ ਲੜੀ ਛੱਡ ਕੇ ਕੁਝ ਦੇਰ ਲਈ ਚੁੱਪ ਹੋ ਗਿਆ ਤੇ ਫਿਰ ਬੋਲਿਆ, ਮੈਂ ਇੱਕੋ ਵੇਲੇ ਪੇਂਟਰ ਵੀ ਹਾਂ ਤੇ ਕਵੀ ਵੀ। ਮੇਰੇ ਅੰਦਰ ਕਵੀ ਹੋਣ ਦੀ ਓਨੀ ਹੀ ਜ਼ਰੂਰਤ ਹੈ ਜਿੰਨੀ ਪੇਂਟਰ ਹੋਣ ਦੀ। ਹਰ ਵਾਰ ਪੇਂਟਿੰਗ ਕਰਨ ਤੋਂ ਬਾਅਦ ਮੈਨੂੰ ਹਮੇਸ਼ਾ ਇਹ ਲੱਗਦਾ ਹੈ ਕਿ ਅਜੇ ਵੀ ਕੁਝ ਕਹਿਣਾ ਬਾਕੀ ਰਹਿ ਗਿਆ ਹੈ। ਰੰਗਾਂ ਵਿੱਚ ਉਹ ਸਭ ਕੁਝ ਨਹੀਂ ਪਕੜਿਆ ਜਾ ਸਕਦਾ ਜਿਸ ਨੂੰ ਮੈਂ ਪਕੜਨਾ ਚਾਹੁੰਦਾ ਹਾਂ। ਅਸਲ ਵਿੱਚ ਪੇਂਟਿੰਗ ਤੇ ਕਵਿਤਾ ਲਿਖਣਾ ਮੇਰੇ ਲਈ ਕੋਈ ਦੋ ਵੱਖ-ਵੱਖ ਗੱਲਾਂ ਨਹੀਂ ਹਨ, ਜਿਵੇਂ ਸ਼ਾਇਦ ਤੁਸੀਂ ਸਮਝਦੇ ਹੋ। ਮੇਰੇ ਲਈ ਪੇਂਟਿੰਗ ਤੇ ਕਵਿਤਾ ਮੈਨੂੰ ਮੇਰੀ ਸਿਰਜਣ ਪ੍ਰਕਿਰਿਆ ਦੇ ਦੋ ਅਟੁੱਟ ਪਹਿਲੂ ਲੱਗਦੇ ਹਨ। ਜਿੱਥੇ ਜਾ ਕੇ ਪੇਂਟਿੰਗ ਦਾ ਅੰਤ ਹੁੰਦਾ ਹੈ, ਬਸ ਉੱਥੋਂ ਹੀ ਨਾਲ ਦੀ ਨਾਲ ਕਵਿਤਾ ਦਾ ਸੋਮਾ ਫੁੱਟਣਾ ਸ਼ੁਰੂ ਹੋ ਜਾਂਦਾ ਹੈ। ਮੈਂ ਭਾਸ਼ਾ ਦੇ ਸੰਸਾਰ ਵਿੱਚ ਪਹੁੰਚ ਜਾਂਦਾ ਹਾਂ ਤੇ ਸ਼ਬਦਾਂ ਦੇ ਅਥਾਹ ਸੰਸਾਰ ਵਿੱਚ ਗੋਤੇ ਖਾਣ ਲੱਗ ਪੈਂਦਾ ਹਾਂ।
ਉਹ ਗੱਲ ਜੋ ਪੇਂਟਿੰਗ ਵਿੱਚ ਬਾਕੀ ਰਹਿ ਗਈ ਸੀ, ਉਹ ਕਵਿਤਾ ਵਿੱਚ ਮੁਕੰਮਲ ਹੋ ਜਾਂਦੀ ਹੈ। ਇੱਕ ਹੋਰ ਸਮੇਂ ਮੈਂ ਦੇਵ ਨੂੰ ਅਚਾਨਕ ਪੁੱਛ ਲਿਆ, ਦੇਵ, ਬਹੁਤ ਸਾਰੇ ਪੰਜਾਬੀ ਪਾਠਕਾਂ ਨੂੰ ਤੇਰੀ ਕਵਿਤਾ ਸਮਝ ਨਹੀਂ ਆਉਂਦੀ। ਉਹਨਾਂ ਨੂੰ ਤੇਰੀ ਕਵਿਤਾ ਦੀ ਭਾਸ਼ਾ ਕਿਸੇ ਹੋਰ ਪਲੈਨਟ ਤੋਂ ਉੱਭਰਦੀ ਮਹਿਸੂਸ ਹੁੰਦੀ ਹੈ। ਥੋੜ੍ਹੀ ਦੇਰ ਬਾਅਦ ਸੋਚਣ ਤੋਂ ਬਾਅਦ ਉਹ ਬੋਲਿਆ, ਅਜਿਹਾ ਹੋ ਸਕਦਾ ਹੈ। ਜਿਸ ਤਰ੍ਹਾਂ ਦੀ ਕਵਿਤਾ ਮੈਂ ਲਿਖਦਾ ਹਾਂ, ਉਸ ਨੂੰ ਸਮਝਣ ਜਾਂ ਮਹਿਸੂਸ ਕਰਨ ਲਈ ਇਹ ਜ਼ਰੂਰੀ ਹੈ ਕਿ ਪਾਠਕ ਜਾਂ ਤਾਂ ਆਪ ਕਵੀ ਹੋਵੇ ਜਾਂ ਉਹ ਦੁਨੀਆ ਦੀ ਬਾਕੀ ਭਾਸ਼ਾਵਾਂ ਵਿੱਚ ਲਿਖੀ ਜਾਣ ਵਾਲੀ ਆਧੁਨਿਕ ਕਵਿਤਾ ਤੋਂ ਚੰਗੀ ਤਰ੍ਹਾਂ ਜਾਣੂ ਹੋਵੇ। ਮੈਨੂੰ ਪਤਾ ਹੈ ਕਿ ਮੇਰੀ ਕਵਿਤਾ ਦੇ ਪਾਠਕ ਮੁਕਾਬਲਤਨ ਘੱਟ ਹਨ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਤੇ ਤਸੱਲੀ ਵੀ ਕਿ ਉਹ ਸਾਰੇ ਸੂਝਵਾਨ ਪਾਠਕ ਹਨ ਅਤੇ ਸੰਸਾਰ ਸਾਹਿਤ ਦੇ ਰਸੀਆ ਵੀ। ਦੇਵ ਦੀਆਂ ਹੋਰ ਬਹੁਤ ਸਾਰੀਆਂ ਯਾਦਾਂ ਤੇ ਹਾਸੇ ਮੇਰੇ ਮਨ ਵਿੱਚ ਮੇਰੇ ਜੀਵਨ ਤੱਕ ਉਕਰੇ ਰਹਿਣਗੇ। ਭਗਵਾਨ ਜੋਸ਼। ਤੇ ਹੁਣ ਭੈਣੋ ਰੇਣੂਕਾ।